ਨੌਵੀਂ ਪੌੜੀ ਦੀ ਪੰਜਵੀਂ ਪੰਕਤੀ ਹੈ ਜੀ, Nanak ਭਗਤਾ ਸਦਾ ਵਿਗਾਸ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। Nanak ਭਗਤਾ ਸਦਾ ਵਿਗਾਸ। ਇਹ ਆਪਾਂ ਪਹਿਲਾਂ ਵੀ ਸਮਝ ਚੁੱਕੇ ਹਾਂ ਜੀ, Nanak ਜਿਹੜਾ ਕੱਕਾ ਮੁਕਤਾ ਹੈ, Nanak ਦੋ ਤਰ੍ਹਾਂ ਆਇਆ ਹੈ ਜੀ। ਕੱਕੇ ਮੁਕਤੇ ਹੈ ਜਿੱਥੇ Nanak ਆਪਣੇ ਆਪ ਬਾਰੇ ਗੱਲ ਕਰਦਾ, Nanak ਕਹਿੰਦਾ Nanak ਸ਼ਾਇਰ, Nanak ਕਵੀ, Nanak ਆਪਣੇ ਮਨ ਦੇ ਨਾਲ ਗੱਲ ਕਰਦਾ। ਉਹ ਮਨਾ, Guru Nanak ਦੇਵ ਜੀ ਮਹਾਰਾਜ ਆਪਣੇ ਮਨ ਨੂੰ ਕਹਿ ਰਹੇ ਨੇ, ਠੀਕ ਹੈ ਜੀ। ਮਨ ਨੂੰ ਕੀ ਕਹਿ ਰਹੇ ਨੇ? ਭਗਤਾਂ, ਜਿਹੜੇ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਦੇ ਨੇ, ਜਿਹੜੇ ਪ੍ਰਭੂ ਪਰਮਾਤਮਾ ਨਾਲ ਸੁਰਤ ਜੋੜੀ ਆ, ਜਿਹੜੇ ਸੁਣਿਆ ਨੂੰ ਮੰਨਦੇ ਨੇ, ਸਮਝਦੇ ਨੇ, ਉਹ ਭਗਤ ਹਨ, ਠੀਕ ਹੈ ਜੀ। ਸਦਾ ਹਮੇਸ਼ਾ ਵਿਗਾਸ ਖੜਾਓ, ਉਹਨਾਂ ਦਾ ਮਨ ਮੌਜ ਵਿੱਚ ਰਹਿੰਦਾ, ਖੜਾਓ ਵਿੱਚ ਰਹਿੰਦਾ ਜੀ। ਹੁਣ ਜਿਹੜੇ ਚਾਰ ਵੇਦਾਂ ਦਾ ਆਪਾਂ ਪਿੱਛੇ ਵਰਣਨ ਸੁਣ ਕੇ ਹਟੇ ਸੀਗੇ, ਉਹ ਮਹਾਰਾਜ ਨੇ ਇੱਥੇ ਦੱਸ ਦਿੱਤਾ। ਜੇ ਤੁਸੀਂ ਭਗਤ ਬਣ ਗਏ, ਜੇ ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਜੁੜ ਗਈ, ਆਪਣੇ ਮਨ ਨੂੰ ਦੱਸ ਰਹੇ ਨੇ, ਮਨਾ ਤੈਨੂੰ ਵੇਦਾਂ ਦਾ ਗਿਆਨ, ਸਿਮਰਤੀਆਂ ਦਾ ਗਿਆਨ, ਹੋਰ ਪਤਾ ਨਹੀਂ ਕਿਹੜੇ ਕਿਹੜੇ ਚਾਰੇ ਵੇਦ, ਛੇ ਸ਼ਾਸਤਰ, ਸਿਮਰਤੀਆਂ, ਪਤਾ ਨਹੀਂ ਕਿੰਨਾ ਕੁਛ ਤੈਨੂੰ ਗਿਆਨ ਮਿਲ ਜੂ। ਕਦੋਂ? ਜਦੋਂ ਉਸ ਪ੍ਰਭੂ ਪਰਮਾਤਮਾ ਦੇ ਨਾਲ ਤੂੰ ਆਪਣਾ ਮਨ ਜੋੜੇਗਾ। Nanak ਆਖਦਾ, ਉਹ ਮੇਰਿਆ ਮਨਾ, ਯਾਦ ਕਰਿਆ ਕਰ ਉਸ ਪਰਮਾਤਮਾ ਨੂੰ, ਉਸ ਦੀ ਯਾਦ ਆ ਆਪਣੇ ਹਿਰਦੇ ਵਿੱਚ ਵਸਾ ਲੈ, ਉਸ ਨੂੰ ਹਰ ਵਕਤ ਆਪਣੇ ਨਾਲ ਰੱਖ, ਉਹਨੂੰ ਕੰਠ ਵਿੱਚ ਪਰੋ ਕੇ ਰੱਖ। ਤੇ ਜਦੋਂ ਬੰਦਗੀ ਕਰੇਗਾ ਕੀ ਹੋਊਗਾ? ਤੇਰਾ ਮਨ ਹਮੇਸ਼ਾ ਖਿੜਾਓ ਵਿੱਚ ਰਹੂਗਾ। ਖਿੜਾਓ ਵਿੱਚ ਕਿਵੇਂ ਰਹੂਗਾ ਜੀ? ਕਿਉਂਕਿ ਜਦੋਂ ਮੰਨ ਲਓ ਤੁਹਾਨੂੰ ਕਿਸੇ ਨੇ ਕੁਛ ਮਾੜਾ ਬੋਲ ਦਿੱਤਾ, ਤੁਸੀਂ ਕੀ ਕਹਿਣਾ? ਆਪਣੇ ਮਨ ਵਿੱਚ ਰੱਬ ਨਾਲ ਗੱਲ ਕਰਨੀ, ਰੱਬਾ ਬਖਸ਼ ਦੇਈਂ ਇਹਨੂੰ, ਠੀਕ। ਉਸ ਨਾਲ ਕੀ ਹੋਊਗਾ ਜੀ? ਤੁਸੀਂ ਮੂਹਰੋਂ ਉਸ ਨੂੰ ਕੁਛ ਨਹੀਂ ਗਲਤ ਬੋਲੋਗੇ, ਆਪਣੇ ਆਪ ਜਿਹੜੀ ਸਿਚੁਏਸ਼ਨ ਉਹ ਡਿਫਿਊਜ਼ ਹੋ ਜਾਂਦੀ ਹੈ ਜੀ। ਜਦੋਂ ਮੰਨ ਲਓ ਮੂਹਰੋਂ ਕੁਛ ਆਪਾਂ ਨੂੰ ਬੋਲਦਾ, ਆਪਾਂ ਕੁਛ ਗਲਤ ਬੋਲ ਦਿੰਦੇ ਹਾਂ, ਅੱਗੇ ਦੀ ਅੱਗੇ ਲੜਾਈ ਵੱਧ ਜਾਂਦੀ ਹੈ, ਵੱਧ ਜਾਂਦੀ, ਵੱਧ ਜਾਂਦੀ ਹੈ। ਦੋ ਤਿੰਨ ਵਾਰ ਜੇ ਮੂਹਰੋਂ ਬੰਦਾ ਬੋਲੂਗਾ ਜੀ, ਜੇ ਤੁਸੀਂ ਚੁੱਪ ਕਰ ਜਾਓਗੇ, ਖੁਸ਼ ਹੋ ਜਾਓਗੇ, ਸਮਾਈਲ ਦੇ ਦੋਗੇ, ਪਰਮਾਤਮਾ ਦਾ ਸ਼ੁਕਰਾਨਾ ਕਰੋਗੇ, ਰੱਬਾ ਸ਼ੁਕਰਾਨਾ ਕਿ ਮੈਨੂੰ ਗਲਤ ਬੋਲਿਆ ਤੇ, ਤੇ ਤੂੰ ਮੈਨੂੰ ਰਹਿਮਤ ਕੀਤੀ ਆ, ਮੈਂ ਇਸ ਦੇ ਬੋਲਾਂ ਨੂੰ ਸਹਾਰ ਸਕਦਾ ਜਾਂ ਸਹਾਰ ਸਕਦੀ ਹਾਂ। ਉਹ ਮੂਹਰੇ ਵਾਲਾ ਬਲੋਕ ਮਨੁੱਖ ਜਿਹੜਾ ਜੀ ਦੋ ਵਾਰ, ਤਿੰਨ ਵਾਰ, ਚਾਰ ਵਾਰ, ਦਸ ਵਾਰ ਗਲਤ ਬੋਲੂਗਾ, ਇੱਕ ਨਾ ਇੱਕ ਦਿਨ ਨਾ ਆਪਣੇ ਆਪ ਉਹਨੇ ਵੀ ਚੁੱਪ ਹੋ ਜਾਣਾ। ਹੁਣ ਕੀ ਹੋਇਆ ਜੀ? ਤੁਸੀਂ ਆਪਣਾ ਵੀ ਸੁਧਾਰ ਲਿਆ ਤੇ ਸਾਹਮਣੇ ਵਾਲੇ ਮਨੁੱਖ ਨੂੰ ਵੀ ਸੁਧਾਰ ਦਿੱਤਾ, ਬਿਨਾਂ ਕੁਝ ਕਹੇ, ਬਿਨਾਂ ਕੁਝ ਕੀਤੇ। ਆਪਣੇ ਆਪ ਨੂੰ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਨਾਲ ਜੋੜਿਆ ਸੀ, ਉਸ ਨੂੰ ਹਮੇਸ਼ਾ ਨਾਲ ਰੱਖਿਆ, ਉਸ ਦਾ ਸ਼ੁਕਰਾਨਾ ਕੀਤਾ। ਬਾਣੀ ਵਿੱਚ ਇਹੀ ਚੀਜ਼ ਸਿੱਖਣਾ ਸੀ ਜੀ ਕਿ ਕਿਵੇਂ ਇਸ ਚੀਜ਼ ਨੂੰ ਆਪਣੇ ਜ਼ਿੰਦਗੀ ਵਿੱਚ ਢਾਲਣਾ ਹੈ। ਹਮੇਸ਼ਾ ਇਹੀ ਗੱਲ ਕਹਿੰਦੇ ਨੇ ਜੀ, ਜਦੋਂ ਤੁਸੀਂ ਥੈਰੇਪੀ ਵਿੱਚ ਜਾਂਦੇ ਹੋ, ਤੁਸੀਂ ਕਿਸੇ ਸਿਆਣੇ ਕੋਲ ਜਾਂਦੇ ਹੋ, ਕਹਿੰਦੇ ਭਲਿਆ ਵੀ ਤੂੰ ਚੁੱਪ ਕਰ ਜਾਇਆ ਕਰ ਜੇ ਮੂਹਰੇ ਵਾਲਾ ਬੋਲਦਾ, ਠੀਕ ਹੈ ਨਾ ਜੀ। ਉਹ ਤਾਂ ਹੈ ਕਿ ਕੋਈ ਬੋਲ ਕੇ ਆਪਾਂ ਨੂੰ ਦੱਸ ਦਿੰਦਾ, ਇਹ ਮਹਾਰਾਜ ਆਪਾਂ ਨੂੰ ਲਿਖ ਕੇ, ਬਾਣੀ ਵੀ ਬੋਲਦੀ ਹੈ ਜੀ, ਪਰ ਸਮਝਣੀ ਪੈਣੀ ਆ, ਘਾਲਣਾ ਘਾਲਣੀ ਪੈਣੀ ਆ, ਤਪ ਕਰਨਾ ਪੈਣਾ ਜੀ। ਠੀਕ ਹੈ, ਆਓ ਅੱਗੇ ਦੇਖਦੇ ਹਾਂ ਮਹਾਰਾਜ ਕੀ ਕਹਿੰਦੇ ਨੇ ਵੀ ਜਦੋਂ ਮਨ ਭਗਤਾਂ ਦਾ ਖੜਾਓ ਵਿੱਚ ਹੁੰਦਾ ਫਿਰ ਕੀ ਹੁੰਦਾ ਹੈ ਜੀ। ਆਓ ਦੇਖਦੇ ਹਾਂ ਜੀ।